ਵਿੱਚੋਂ ਚੁਣਨੀ। ਅਜੀਤ ਸਿੰਘ ਤਾਂ ਪਹਿਲੇ ਇਸ਼ਾਰੇ ਤੇ ਉੱਠ ਕੇ ਕਹਿਣਾ ਸੀ ਸਿਰ ਦੇ ਦੇਣਾ, ਪਰ ਰੋਕਿਆ ਗਿਆ, ਨਹੀਂ ਉੱਠਣਾ। ਸਿਰ ਪੰਜ ਮੰਗਣੇ ਨੇ ਸਿੱਖਾਂ ਚੋਂ ਲੈਣੇ, ਪੰਚਾਇਤ ਸਿੱਖਾਂ ਚੋਂ ਚੁਣਨੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਇਹ ਮਾਣ ਬਖਸ਼ਣਾ ਹੈ। ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਕਮਾਲ ਹੈ, ਸਿੱਖ ਨੇ ਗੁਰੂ ਨਾਲ ਕਿੰਨਾ ਕੁ ਪਿਆਰ ਕੀਤਾ, ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਗੁਰੂ ਨੇ ਸਿੱਖ ਨਾਲ ਕਿੰਨਾ ਕੁ ਪਿਆਰ ਕੀਤਾ, ਆਪਣੇ ਪੁੱਤ ਪਰਿਵਾਰ ਇੱਕ ਪਾਸੇ ਕਰ ਲਏ, ਸਿੱਖ ਨੂੰ ਸਾਹਮਣੇ ਰੱਖਿਆ। ਖਾਲਸਾ ਮੇਰੋ ਰੂਪ ਹੈ ਖਾਸ ਆਖਿਆ ਹੈ। ਭਾਈ ਦਇਆ ਸਿੰਘ ਅੰਮ੍ਰਿਤ ਦੀ ਦਾਤ ਮੈਨੂੰ ਵੀ ਦੇ ਦਿਓ। ਮਹਾਰਾਜ, ਸਾਨੂੰ ਤਾਂ ਸ਼ੂਦਰ ਆਖਦੇ ਸਨ, ਨੀਵੀਂ ਜਾਤੀ ਦੇ, ਤੁਹਾਡੇ ਸ਼ੁਕਰਗੁਜ਼ਾਰ ਹਾਂ, ਤੁਸੀਂ ਆਪਣੇ ਹੱਥਾਂ ਨਾਲ ਅੰਮ੍ਰਿਤ ਛਕਾਇਆ ਸਾਨੂੰ। ਕਹਿੰਦੇ ਉਹ ਤਾਂ ਮੈਂ ਤੁਹਾਨੂੰ ਹੱਥਾਂ ਨਾਲ ਅੰਮ੍ਰਿਤ ਛਕਾਇਆ ਹੈ, ਗੱਲ ਤਾਂ ਉਦੋਂ ਨਿਬੜੂ ਜਾ ਕੇ ਜਦੋਂ ਤੇਰੇ ਜੂਠੇ ਬਾਟੇ ਨੂੰ ਮੂੰਹ ਲਾ ਕੇ ਗੁਰੂ ਗੋਬਿੰਦ ਸਿੰਘ ਛਕੂ।
ਗੱਜ ਕੇ ਜੈਕਾਰੇ ਬੁਲਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਿੱਖ ਦੇ ਜੂਠੇ ਬਾਟੇ ਨੂੰ ਮੂੰਹ ਲਾ ਕੇ ਗੁਰੂ ਅੰਮ੍ਰਿਤ ਛਕਦਾ ਹੈ। ਕੋਈ ਗੁਰੂ ਇਸ ਤਰ੍ਹਾਂ ਦਾ? ਗੁਰਤਾ ਗੱਦੀ ਦੇਣ ਵਾਲਾ ਅੱਜ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦੀਆਂ ਹੋਈਆਂ ਸਿੱਖਾਂ ਦੀਆਂ, ਸਿੱਖਾਂ ਪੁੱਤਰਾਂ ਦੀਆਂ। ਅਖੀਰੀ ਸਮਾਂ ਆ ਗਿਆ ਮਹਾਰਾਜ, ਸਿੱਖ ਤੇ ਗੁਰੂ ਇੱਕ ਦੂਜੇ ਨੂੰ ਕਿੰਨਾ ਕੁ ਪਿਆਰ ਕਰਦੇ ਨੇ, ਕਿੰਨੇ ਕੁ ਨਿਛਾਵਰ ਹੁੰਦੇ ਨੇ। ਭਾਈ ਸੰਗਤ ਸਿੰਘ, ਭਾਈ ਜੀਵਨ ਸਿੰਘ ਵਰਗੇ ਯੋਧੇ, ਪੰਜ ਪਿਆਰੇ ਸਹਿਬਾਨ, ਮਹਾਰਾਜ ਚਮਕੌਰ ਦੀ ਗੜੀ ਛੱਡ ਕੇ ਚਲੇ ਜਾਓ। ਸਤਿਗੁਰ ਕਹਿੰਦੇ ਕਿਉਂ? ਪੁੱਤਾਂ ਤੋਂ ਪਿਆਰੇ ਸਿੱਖਾਂ ਨੂੰ ਛੱਡ ਕੇ ਕਿਵੇਂ ਜਾਵਾਂ? ਮਹਾਰਾਜ ਕਦੇ ਬਦਾਵੇ ਪਾੜਨੇ ਨੇ, ਕਦੇ ਖਦਰਾਣੇ ਦੀਆਂ ਢਾਬਾਂ ਤੇ ਲੜਨਾ ਹੈ, ਕਦੇ ਗੁਰੂ ਕੀ ਕਾਂਸ਼ੀ ਦਮਦਮਾ ਸਾਹਿਬ ਪ੍ਰਗਟ ਕਰਨੀ ਹੈ, ਕਦੇ ਗੁਰਤਾ ਗੱਦੀ ਦੇ ਉੱਥੇ ਹੁਕਮਨਾਮੇ ਜਾਰੀ ਹੋਣੇ ਨੇ। ਮਹਾਰਾਜ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਪੈਦਾ ਕਰਨੇ ਹੋਣਗੇ, ਦਇਆ ਸਿੰਘ ਗੋਬਿੰਦ ਸਿੰਘ ਪੈਦਾ ਨਹੀਂ ਕਰ ਸਕਦਾ, ਪਰ ਗੁਰੂ ਗੋਬਿੰਦ ਸਿੰਘ ਦਇਆ ਸਿੰਘ ਹੋਰ ਪੈਦਾ ਕਰ ਲਏਗਾ, ਸੰਗਤ ਸਿੰਘ ਹੋਰ ਪੈਦਾ ਕਰ ਲਏਗਾ। ਇਸ ਲਈ ਸ਼ਹੀਦ ਅਸੀਂ ਹੋਵਾਂਗੇ, ਤੁਸੀਂ ਨਹੀਂ। ਆਪ ਜੀ ਕਿਰਪਾ ਕਰਕੇ ਗੜੀ ਛੱਡ ਕੇ ਚਲੇ ਜਾਓ। ਮਹਾਰਾਜ ਜੀ ਕਹਿੰਦੇ ਪੁੱਤਾਂ ਤੋਂ ਪਿਆਰੇ ਸਿੱਖਾਂ ਨੂੰ ਛੱਡ ਕੇ ਨਹੀਂ ਜਾ ਸਕਦਾ। ਤੇ ਫਿਰ ਭਾਈ ਸੰਗਤ ਸਿੰਘ ਵਰਗੇ ਯੋਧਿਆਂ ਨੇ ਪੱਲਾ ਪਾ ਕੇ ਆਖਿਆ, ਮਹਾਰਾਜ ਫਿਰ ਪੁੱਤਾਂ ਤੋਂ ਪਿਆਰੇ ਸਿੱਖਾਂ ਦੀ ਅਰਜ਼ੋਈ ਸੁਣ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰੂ ਤੋਂ ਬਿਨਾਂ ਗੱਲ ਨਹੀਂ ਨਿਬੜਨੀ। ਮਹਾਰਾਜ ਜੀਆਂ ਨੇ ਉਹ ਕਿਲਾ ਛੱਡਿਆ, ਪਰ ਛੱਡਣ ਤੋਂ ਪਹਿਲਾਂ ਕਹਿਣ ਲੱਗੇ, ਜੋੜਾ ਵੀ ਲਾਹ ਦਿੱਤਾ, ਇਨ ਪੁੱਤਰ ਪੁੱਤਰਨ ਕੇ ਸੀਸ ਪਰ, ਪੁੱਤ ਵੀ ਕੁਰਬਾਨ ਕਰ ਦਿੱਤੇ ਨੇ। ਆ ਕਲਗੀ ਬਚੀ, ਭਾਈ ਸੰਗਤ ਸਿੰਘ ਦੇ ਸਿਰ ਤੇ ਸਜਾ ਦਿਓ, ਘੋੜਾ ਵੀ ਦੇ ਦਿਓ। ਕੁਛ ਨਹੀਂ ਰੱਖਿਆ ਮਹਾਰਾਜ ਜੀ ਨੇ ਕੋਲੇ, ਸਾਰਾ ਕੁਛ ਨਿਸ਼ਾਵਰ ਆਪਣੇ ਪਿਆਰੇ ਸਿੱਖਾਂ ਤੋਂ ਕੀਤਾ। ਤੇ ਜਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਦੱਸ ਕੇ ਗਏ ਨੇ, ਭਾਈ ਪ੍ਰੇਮ ਸਿੰਘ ਜੀ ਹੋਣਾਂ ਨੇ ਬਹੁਤ ਸਾਰਾ ਇਤਿਹਾਸ ਸਾਂਝਾ ਕੀਤਾ। ਮਹਾਰਾਜ ਜੀ ਦੇ ਨਾਲ ਸ਼ਕਲ ਮਿਲਦੀ ਸੀ ਭਾਈ ਸਾਹਿਬ ਜੀ ਦੀ, ਹੂ ਬਹੂ ਇੱਕੋ ਜਿਹੇ ਜਾਗਦੇ ਲੱਗਦੇ ਨੇ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੇ ਰੰਗ ਲੀਨੇ। ਪਿਓ ਤੇ ਪੁੱਤ ਇੱਕੋ ਰੰਗ ਦੇ ਵਿੱਚ ਰੰਗੇ ਹੋਏ ਨੇ, ਵੱਖਰੇ ਨਹੀਂ ਜਾਪਦੇ। ਪੁੱਤਰ ਤੇ ਪਿਓ 'ਚ ਫਰਕ ਕੋਈ ਨਹੀਂ, ਇੱਥੇ ਸਿੱਖ ਤੇ ਗੁਰੂ ਵਿੱਚ ਭੇਦ ਕੋਈ ਨਹੀਂ। ਇੱਕ ਸੀਗੇ। ਮਹਾਰਾਜ ਜੀਆਂ ਨੇ ਕਲਗੀ ਤੋੜਾ ਬਖਸ਼ਿਸ਼ਾਂ ਕੀਤੀਆਂ ਔਰ ਇਹੀ ਰਣਨੀਤੀ, ਇਹਨੂੰ ਰਣਨੀਤੀ ਕਹਿ ਰਹੇ ਆ, ਇਹ ਕੋਈ ਭੁਲੇਖਾ ਪਾਊ ਜਾਂ ਕੋਈ ਦੂਜੀ ਗੱਲ ਨਹੀਂ। ਇਹੀ ਰਣਨੀਤੀ ਸ਼ੇਰੇ ਪੰਜਾਬ ਨੇ ਹਰੀ ਸਿੰਘ ਨਲੂਏ ਵੇਲੇ ਵੀ ਵਰਤੀ। ਪਤਾ ਲੱਗਿਆ ਹਰੀ ਸਿੰਘ ਨਲੂਆ ਸ਼ਹੀਦ ਹੋ ਗਏ ਤੇ ਹਰੀ ਸਿੰਘ ਕਹਿਣ ਲੱਗੇ, ਮੇਰੇ ਗੁਰੂ ਦਾ ਜੇ ਭਾਈ ਸੰਗਤ ਸਿੰਘ ਸ਼ਹੀਦ ਉੱਥੇ ਸ਼ਹੀਦ ਗੜੀ ਸੰਭਾਲ ਸਕਦਾ ਹੈ, ਗੁਰੂ ਦੀ ਗੈਰ ਹਾਜ਼ਰੀ 'ਚ ਜਿੰਨਾ ਚਿਰ ਸ਼ੇਰੇ ਪੰਜਾਬ ਆਉਂਦਾ ਨਹੀਂ, ਮੈਨੂੰ ਮਰੇ ਨੂੰ ਘੋੜੇ ਤੇ ਬਿਠਾ ਕੇ ਘੁਮਾਉਂਦੇ ਰਹੋ, ਦੁਸ਼ਮਣ ਦੀ ਜੁਰਤ ਨਹੀਂ ਉਹ ਕਿਲੇ ਤੱਕ ਆ ਜਾਏ। ਸ਼ਹੀਦ ਹੋਏ ਨੂੰ ਲਈ ਫਿਰਦੇ ਰਹਿ ਜੀ। ਇਹ ਸਿੱਖਾਂ ਦੇ ਵਿੱਚ ਰਣਨੀਤੀਆਂ ਸਨ। ਕਿਉਂ? ਜਿਹੜੇ ਗਊ ਤੇ ਕੁਰਾਨ ਦੀਆਂ ਕਸਮਾਂ ਖਾ ਕੇ ਮੁੱਕਰ ਗਏ ਨੇ, ਇੰਨੇ ਕੁ ਗਰਕ ਚੁੱਕੇ ਨੇ। ਹਿੰਦੂ ਰਾਜੇ ਗਊ ਦੀ ਸਹੁੰ ਖਾ ਕੇ ਮੁੱਕਰੇ, ਮੁਗਲ ਕੁਰਾਨ ਦੀ ਸਹੁੰ ਚੁੱਕ ਕੇ ਮੁੱਕਰੇ। ਪਰ ਮਹਾਰਾਜ ਜੀ ਨੇ ਕਿਹਾ, ਮੈਨੂੰ ਪਤਾ ਸੀ ਮੈਂ ਸਹੁੰਆਂ 'ਚ ਵਿਸ਼ਵਾਸ ਨਹੀਂ ਰੱਖਦਾ, ਪਰ ਤੁਸੀਂ ਧਰਮ ਦੇ ਨਾਂ ਤੇ ਖਾਧੀ ਤਾਂ ਭਰੋਸਾ ਕੀਤਾ। ਦੂਸਰਾ, ਤੁਹਾਡਾ ਤੌਖਲਾ ਸੀ ਗੁਰੂ ਸਾਹਿਬ ਕਿਲੇ ਦੇ ਅੰਦਰ ਨੇ, ਬਾਹਰ ਹੁੰਦੇ ਤੇ ਦੋ ਹੱਥ ਕਰਦੇ। ਤੁਹਾਡਾ ਇਹ ਵੀ ਤੌਖਲਾ ਕੱਢ ਦੇਣਾ ਹੈ, ਨੌ ਮਹੀਨੇ ਤੁਸੀਂ ਕਿਲੇ ਨੂੰ ਘੇਰਾ ਪਾ ਛੱਡਿਆ, ਤੁਹਾਡੀ ਹਿੰਮਤ ਨਹੀਂ ਸੀ ਕਿਲੇ ਦੇ ਅੰਦਰ ਆ ਜਾਓ। ਅੱਜ ਮੈਂ ਬਾਹਰ ਆ ਗਿਆ ਹਾਂ, ਤਾਰਿਆਂ ਦੀ ਛਾਂ ਹੇਠ ਖਿਆਲ ਕਰਿਓ, ਇਸ ਗੜੀ ਚੋਂ ਸੁਰਖਰੂ ਹੋ ਕੇ ਨਿਕਲੂ, ਦਸ ਲੱਖ ਮੁਲਖਈਆ ਇਕੱਠਾ ਹੋ ਗਿਆ, ਇਹ ਫੜ ਮੈਨੂੰ ਇੱਥੇ ਵੀ ਨਹੀਂ ਜੇ ਸਕਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਇੱਥੇ ਕਸਮਾਂ ਖਾ ਕੇ ਗਏ ਸੀ ਗੁਰੂ ਗੋਬਿੰਦ ਸਿੰਘ, ਜਿਉਂਦਾ ਮੁਰਦਾ ਫੜ ਕੇ ਲਿਆਉਣਾ।
ਕਸਮਾਂ ਚੁੱਕ ਕੇ ਗਏ ਸਨ। ਨੌ ਮਹੀਨਿਆਂ ਤੋਂ ਘੇਰਾ ਪਾਈ ਬੈਠੇ ਨੇ, ਇੰਨੀ ਫੌਜ ਲਾਈ, ਇੰਨਾ ਪੈਸਾ ਖਰਚਿਆ, ਇੰਨੀ ਤਾਕਤ ਝੋਕੀ, ਇਨਾਮ ਲੈਣ ਵਾਸਤੇ ਵੱਡੇ ਵੱਡੇ ਦਾਅਵੇ ਕੀਤੇ ਗਏ ਤੇ ਅੱਜ ਉਹ ਸਾਰਾ ਚਕਨਾ ਚੂਰ ਹੋ ਗਿਆ ਕੀਤਾ ਕਰਾਇਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਭਾਈ ਸੰਗਤ ਸਿੰਘ ਜੀ ਹੋਣਾਂ ਦੇ ਸੀਸ ਤੇ ਕਲਗੀ ਸਜਾ ਕੇ ਅੱਜ ਗੜੀ ਚੋਂ ਨਿਕਲਦੇ ਨੇ ਤੇ ਜਿਹੜੀ ਮੁਗਲੀਆ ਸਲਤਨਤ ਸੀ, ਫੌਜਾਂ ਅੰਤ ਨੂੰ ਫਿਰ ਹਾਰ ਗਈਆਂ, ਪੱਲੇ ਕੱਖ ਨਹੀਂ ਪਿਆ ਸਿਵਾਏ ਨਿਰਾਸ਼ਾ ਤੋਂ। ਜਿਹੜਾ ਸੀਸ ਭਾਈ ਸੰਗਤ ਸਿੰਘ ਜੀ ਦਾ ਲੈ ਕੇ ਇਸੇ ਹੀ ਤੁਹਾਡੇ ਪਿੰਡਾਂ ਤੋਂ ਹੁੰਦੇ ਹੋਏ ਫਤਿਹਗੜ੍ਹ ਸਾਹਿਬ ਜਾਂਦਾ ਹੈ, ਮਾਤਾ ਗੁਜਰ ਕੌਰ ਸਾਹਿਬਜ਼ਾਦੇ, ਬਾਬਾ ਮੋਤੀ ਰਾਮ ਮਹਿਰੇ ਵਰਗੇ ਜਿਹੜੇ ਗੁਰਸਿੱਖ ਉੱਥੇ ਹੋਰ ਸਨ, ਸਨਾਖਤ ਕੀਤੀ ਜਾਂਦੀ ਹੈ, ਪਛਾਣੋ, ਪਤਾ ਲੱਗਿਆ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸੀਸ ਨਹੀਂ। ਅੱਜ ਉਹ ਮਿੱਟੀ ਹੋ ਗਏ, ਸਾਰਾ ਕੁਝ ਖਤਮ ਹੋ ਗਈ ਕਹਾਣੀ, ਅੱਗਾਂ ਲੱਗ ਗਈਆਂ ਅੰਦਰ, ਇਹ ਸਾਡੇ ਨਾਲ ਬਣਿਆ ਕੀ। ਪਰ ਸ਼ਹੀਦ ਭਾਈ ਸੰਗਤ ਸਿੰਘ ਦੇ ਵਾਰਸੋ ਬੇਨਤੀ ਕਰਾਂਗਾ, ਅੰਮ੍ਰਿਤ ਛਕੋ, ਸਿੰਘ ਸੱਜੋ, ਅੱਜ ਪ੍ਰਣ ਕਰਕੇ ਨਿਕਲਿਓ, ਨਾ ਤੇ ਕਿਰਪਾਨ ਪਾ ਕੇ ਝੂਠ ਬੋਲਣਾ ਤੇ ਨਾ ਬਿਨਾਂ ਕਿਰਪਾਨ ਪਾਏ ਗੁਰਮੁਖ ਬ੍ਰਹਮ ਗਿਆਨੀ ਹੋਣ ਦਾ ਦਾਅਵਾ ਕਰਨਾ। ਇੱਕ ਪਾਸਾ ਕਰ ਲਈਏ, ਸਾਬਤ ਸੂਰਤ ਦਸਤਾਰ ਸਿਰਾ ਸਿੰਘ ਤੇ ਕੌਰ, ਊੜਾ ਤੇ ਜੂੜਾ ਕਲਮ ਕਿਰਪਾਨ, ਇਹਦੇ ਧਾਰਨੀ ਹੋਣਾ ਹੈ। ਦੂਸਰੀ ਗੱਲ, ਕਿਸੇ ਕਿਸਮ ਦਾ ਨਸ਼ਾ ਨਹੀਂ ਕਰਨਾ। ਤੀਸਰੀ ਗੱਲ, ਧੀ ਭੈਣ ਪਤਨੀ ਮਾਂ ਦਾ ਅਦਬ ਕਰਨਾ ਹੈ। ਚੌਥੀ ਗੱਲ, ਕਿਸੇ ਕਿਸਮ ਦਾ ਮੁਰਦਾਰ ਨਹੀਂ ਖਾਣਾ। ਸਤਿਗੁਰੂ ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ।
ਖਾਲਸੇ।
ਅੱਜ ਇਹ ਜ਼ਿੰਦਗੀ ਲੈ ਕੇ ਜਾਇਓ, ਫਿਰ ਤੁਸੀਂ ਕਹੋਗੇ ਫਿਰ ਕੀ ਹੋਊ? ਫਿਰ ਇਹ ਹੋਊ, ਤੁਹਾਡੇ ਪੁੱਤਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਆਪਣਾ ਪੁੱਤ ਆਖਣਗੇ ਔਰ ਤੁਹਾਡੇ ਸਿਰਾਂ ਤੇ ਕਲਗੀਆਂ ਸਜਾਉਣਗੇ। ਆ ਹੁਣ ਵੀ ਮੈਂ ਆ ਰਿਹਾ ਸਾਂ, ਭਾਈ ਪ੍ਰੇਮ ਸਿੰਘ ਕਹਿੰਦੇ ਆ ਬੱਚਾ ਸਾਡਾ ਜੱਜ ਬਣ ਗਿਆ, ਆਹ ਬੱਚਾ ਸਾਡਾ ਹਾਈ ਕੋਰਟ 'ਚ ਲੱਗ ਗਿਆ, ਆਹ ਬੱਚਾ ਸਾਡਾ ਉੱਥੇ ਅਮਰੀਕਾ ਦੇ ਵਿੱਚ ਪੁਲਿਸ 'ਚ ਭਰਤੀ ਫੌਜ 'ਚ ਹੋ ਗਿਆ, ਆਹ ਸਾਡਾ ਮਿਨਿਸਟਰ ਬਣ ਗਿਆ। ਗੁਰਮੁਖੋ ਇਹ ਕੀ ਹੈ? ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ।
ਪਾਤਸ਼ਾਹੀ।
ਮਹਾਰਾਜ ਅੱਜ ਵੀ ਕਲਗੀਆਂ ਸਜਾਉਂਦੇ ਨੇ, ਮਤਾ ਸੋਚਿਓ ਵੀ ਹੁਣ ਨਹੀਂ ਸਜਾਉਂਦੇ। ਬਸ ਲੋੜ ਹੈ ਭਾਈ ਸੰਗਤ ਸਿੰਘ ਬਣਨ ਦੀ। ਮਹਾਰਾਜ ਇੰਨੀ ਕਿਰਪਾ ਕਰੀ, ਮੈਂ ਜਦੋਂ ਨਿਕਲਾਂ ਲੋਕ ਵੇਖਣ ਮੈਨੂੰ ਤੇ ਨਾਂ ਤੇਰਾ ਲੈਣ ਸਤਿਗੁਰੂ। ਜਿਵੇਂ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਮੇਰਾ ਜੀ ਕੀਤਾ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਤਸਵੀਰ ਬਣਾਵਾਂ। ਕਹਿੰਦੇ ਤਸਵੀਰ ਬਣਾਈ, ਮੈਂ ਸਤਲੁਜ ਵਿੱਚ ਵਹਾ ਦਿੱਤੀ, ਤਸਵੀਰ ਬਣਾਈ ਗੰਗਾ 'ਚ ਵਹਾ ਦਿੱਤੀ, ਜਮਨਾ 'ਚ ਵਹਾ ਦਿੱਤੀ।
ਪੁੱਛਿਆ ਇਹ ਕਿਉਂ ਕਰਦਾ ਏ? ਕਹਿੰਦਾ ਜਿਹੜੀ ਤਸਵੀਰ ਬਣਾਉਣਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਮਣੇ ਫਿੱਟ ਨਹੀਂ ਬਹਿ ਰਹੀ। ਅਖੀਰੀ ਗੰਗਾ ਨੂੰ ਪੁੱਛਿਆ, ਜਮਨਾ ਨੂੰ ਪੁੱਛਿਆ, ਸਤਲੁਜ ਨੂੰ ਪੁੱਛਿਆ, ਗੋਦਾਵਰੀ ਨੂੰ ਪੁੱਛਿਆ, ਗੁਰੂ ਸਾਹਿਬ ਤੇਰੇ ਕਿਨਾਰਿਆਂ ਤੇ ਬੜੇ ਚੋਜ ਕਰ ਗਏ ਨੇ, ਦੱਸ ਗੁਰੂ ਗੋਬਿੰਦ ਸਿੰਘ ਸਾਹਿਬ ਕਿਸ ਤਰ੍ਹਾਂ ਦੇ ਲੱਗਦੇ ਸਨ? ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਿਆ ਗੁਰੂ ਗੋਬਿੰਦ ਸਿੰਘ ਸਾਹਿਬ ਕਿਸ ਤਰ੍ਹਾਂ ਦੇ ਲੱਗਦੇ ਸਨ? ਤੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੇ ਆਵਾਜ਼ ਦਿੱਤੀ, ਜਿੱਥੇ ਬਚਨ ਕਾ ਬਲੀ, ਪੰਜ ਕਕਾਰੀ, ਰਹਿਤ ਵੈਦ ਦਾ ਧਾਰਨੀ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲਛਣ ਬ੍ਰਹਮ ਗਿਆਨੀ ਹੋਏ। ਖਾਲਸਾ ਮੇਰੋ ਰੂਪ ਹੈ ਖਾਸ, ਜਿੱਥੇ ਚੜ੍ਹਦੀ ਕਲਾ ਵਾਲਾ ਗੁਰੂ ਕਾ ਸਿੱਖ ਮਿਲੂ, ਉਸ ਨੂੰ ਵੇਖ ਲਿਓ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਰੂਪ ਹੀ ਹੋ।
ਗੱਜ ਕੇ ਜੈਕਾਰੇ ਬੁਲਾਵੇ ਸੋ ਨਿਹਾਲ ਹੋ ਜਾਵੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਕ ਪਵਿੱਤਰ ਚਰਨਾਂ ਨੂੰ ਭਾਵੇ ਸੁਣ ਕੇ ਨਿਹਾਲ ਹੋ। ਸਤਿ ਸ੍ਰੀ ਅਕਾਲ।
ਇਹ ਦਾਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘਰ ਚੋਂ ਪ੍ਰਾਪਤ ਹੋਈ, ਜਿਹਦੀ ਮਿਸਾਲ ਬਣੇ ਭਾਈ ਸੰਗਤ ਸਿੰਘ ਜੀ।
ਵਾਹਿਗੁਰੂ।
ਤੇ ਮੈਂ ਬੇਨਤੀ ਕਰਾਂਗਾ, ਮੁਬਾਰਕਬਾਦ ਭਾਈ ਪ੍ਰੇਮ ਸਿੰਘ ਹੋਣਾ ਦਾ ਸਮੁੱਚਾ ਜਥਾ, ਜਿਨ੍ਹਾਂ ਨੇ ਇਸ ਚੀਜ਼ ਨੂੰ ਜਿਉਂਦਾ ਰੱਖਿਆ। ਮੈਨੂੰ ਪਹਿਲੀ ਵਾਰ ਅੱਜ ਮੌਕਾ ਮਿਲਿਆ ਜੀ ਤੁਹਾਡੇ ਇਹਨਾਂ 'ਚ ਮਾਰਚ ਵਿੱਚ ਸ਼ਾਮਲ ਹੋਣ ਦਾ। ਭਾਈ ਗੋਬਿੰਦਰ ਸਿੰਘ, ਭਾਈ ਗੁਰਮੀਤ ਸਿੰਘ ਥੂਹੀ, ਇਹ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਪਹਿਲੀ ਦਫਾ ਸੀ ਤੁਹਾਡੇ ਅੱਜ ਇਸ ਨਗਰ ਕੀਰਤਨ ਚ ਆਏ। ਮੈਂ ਅਰਦਾਸ ਕਰਦਾ ਸਤਿਗੁਰੂ ਸਾਨੂੰ ਤਾਕਤ ਬਖਸ਼ੀ ਕਿ ਅਸੀਂ ਆਏ ਸਾਲ ਇਹ ਤੁਹਾਡੇ ਨਾਲ ਮਿਲ ਕੇ ਨਗਰ ਕੀਰਤਨ ਕਰਿਆ ਕਰੀਏ।
ਸਤਿ ਸ੍ਰੀ ਅਕਾਲ।
ਤੇ ਬਾਬਾ ਰਾਜਾ ਰਾਜ ਸਿੰਘ ਹੋਣਾ ਨੂੰ ਵੀ ਬੇਨਤੀ ਕਰਦਾ, ਬਾਬਾ ਜੀ ਜਿੰਨਾ ਚਿਰ ਸਵਾਸ ਨੇ ਇਹ ਆਪਾਂ ਯਤਨ ਕਰਨਾ ਕਿ ਆਪਾਂ ਇਸ ਨਗਰ ਕੀਰਤਨ ਚ ਆਉਣਾ ਹੈ, ਸੰਗਤ ਨੂੰ ਇਤਿਹਾਸ ਦੱਸਣਾ, ਜਾਣੂ ਕਰਾਉਣਾ ਹੈ।
ਵਾਹਿਗੁਰੂ।
ਅੱਜ ਭਾਈ ਸੰਗਤ ਸਿੰਘ ਜੀ ਨੂੰ ਲੁਕਾ ਲਿਆ ਗਿਆ, ਸਾਹਮਣੇ ਪੰਥ ਦੇ ਬਹੁਤ ਘੱਟ ਪਤਾ ਹੈ।
ਵਾਹਿਗੁਰੂ।
ਔਰ ਮੇਰੇ ਇੱਧਰ ਖੱਬੇ ਪਾਸੇ ਖੜੇ ਨੇ ਭਾਈ ਅਵਤਾਰ ਸਿੰਘ, ਇਹਨਾਂ ਦੇ ਵੱਡੇ ਸੀ ਰੁਕਨਦੀਨ ਮੁਸਲਮਾਨ, ਉਹਨਾਂ ਦੇ ਵੱਡੇ ਸੀ ਕਰੀਮ ਬਖਸ਼ ਮੌਲਵੀ, ਅੰਮ੍ਰਿਤ ਛਕ ਕੇ ਸਿੰਘ ਸੱਜ ਗਏ। ਅੰਮ੍ਰਿਤ ਛਕਣ ਤੋਂ ਬਾਅਦ ਜਦੋਂ ਸਿੱਖੀ ਵੱਲ ਵੇਖਿਆ, ਪੰਥ 'ਚ ਤੁਰੇ, ਪਤਾ ਲੱਗਿਆ ਕਿ ਨੀਵੀਂ ਜਾਤੀ ਵਾਲਿਆਂ ਨੂੰ ਦਰਬਾਰ ਸਾਹਿਬ ਮੱਥਾ ਹੀ ਨਹੀਂ ਟੇਕਣ ਦਿੰਦੇ, ਇਸ਼ਨਾਨ ਨਹੀਂ ਕਰਨ ਦਿੰਦੇ, ਦੇਗ ਨਹੀਂ ਕਰਾਉਣ ਦਿੰਦੇ। ਇਹਨਾਂ ਦੇ ਵੱਡਿਆਂ ਨੇ ਖਾਲਸਾ ਬਰਾਦਰੀ ਬਣਾਈ, ਕਹਿੰਦੇ ਅੰਮ੍ਰਿਤ ਛਕੋ।
ਜਿਹੜੇ ਤੁਹਾਨੂੰ ਆ ਮਜਬੀ ਰੰਗਰੇਟੇ ਫਲਾਣੇ ਢਿਮਕੜੇ ਦੱਸਦੇ ਨੇ, ਸਾਰੇ ਆਓ ਖਾਲਸੇ ਬਣੋ। ਹੁਣ ਜਿਹਨੂੰ ਪੁੱਛਦੇ ਨੇ ਤੂੰ ਕੌਣ ਹੈ, ਕਹਿੰਦਾ ਖਾਲਸਾ। ਤੂੰ ਕੌਣ ਹੈ, ਕਹਿੰਦਾ ਖਾਲਸਾ। ਉਸ ਵਕਤ ਦੇਗ ਕਰਾਈ। ਤੇ ਜਿਹੜੀ ਅੱਜ ਸ਼੍ਰੋਮਣੀ ਕਮੇਟੀ ਆਪਾਂ ਮਹੰਤਾਂ ਤੋਂ ਆਜ਼ਾਦ ਕਰਾਉਣੀ ਹੈ, ਇਹਨਾਂ ਦੇ ਬਜ਼ੁਰਗਾਂ ਨੇ ਉਹ ਉਹਦਾ ਮੁੱਢ ਬੰਨਿਆ।
ਬੋਲੇ ਸੋ ਨਿਹਾਲ।
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਤੇ ਜਿੰਨੇ ਅੱਜ ਭਾਈ ਸੰਗਤ ਸਿੰਘ ਦਾ ਸੁਨੇਹਾ ਦੇਣਾ ਸੀ, ਬਾਬਾ ਮੋਤੀ ਰਾਮ ਮਹਿਰੇ ਦੀ ਗੱਲ ਰੱਖਣੀ ਸੀ, ਬਿਬਾਨਗੜ੍ਹ ਸਾਹਿਬ ਕਦੋਂ ਤਿਆਰ ਹੋ ਕੇ ਜੋਤੀ ਸਰੂਪ ਸਾਹਿਬ ਗਿਆ, ਕਿੰਨਾ ਚਿਰ ਸਾਹਿਬਜ਼ਾਦਿਆਂ ਦੇ ਸਰੀਰ ਪਏ ਰਹੇ, ਇਹ ਦੱਸਣਾ ਸੀ, ਨਹੀਂ ਦੱਸਿਆ ਗਿਆ। ਕਿਉਂ? ਉਹਨਾਂ ਦੇ ਤੇ ਹੁਕਮਨਾਮੇ ਜਾਰੀ ਹੋਏ, ਇੱਕ ਹਫ਼ਤਾ ਮਿੱਠਾ ਨਹੀਂ ਖਾਣਾ, ਇੱਕ ਹਫ਼ਤਾ ਸਰੋਪਾ ਨਹੀਂ ਲੈਣਾ। ਇਹਦੇ ਨਾਲ ਕੀ ਕਰ ਦੋਗੇ ਤੁਸੀਂ? ਸਰੋਪਾ ਨਹੀਂ ਲੈਣਾ ਤੇ ਮਿੱਠਾ ਨਹੀਂ ਖਾਣਾ। ਬਈ ਮਾਨੋ ਇਹ ਕਿਉਂ ਨਹੀਂ ਕਹਿੰਦੇ ਅਸੀਂ ਅੱਜ ਐਲਾਨ ਕਰਦੇ ਹਾਂ ਗੋਲਕ ਚੋਰੀ ਬੰਦ ਕਰਾਂਗੇ, ਐਲਾਨ ਕਰਦੇ ਹਾਂ ਇਤਿਹਾਸ ਵਿਗੜਿਆ ਹੋਇਆ ਠੀਕ ਕਰਾਂਗੇ, ਐਲਾਨ ਕਰਦੇ ਹਾਂ ਤਖਤਾਂ ਦੀ ਮਾਨ ਮਰਜ਼ਾਦਾ ਬਹਾਲ ਕਰਾਂਗੇ, ਐਲਾਨ ਕਰਦੇ ਹਾਂ ਗੁਰੂ ਕੀਆਂ ਜ਼ਮੀਨਾਂ ਵਾਪਸ ਲਿਆਵਾਂਗੇ, ਐਲਾਨ ਕਰਦੇ ਹਾਂ ਤਿੰਨ ਸੌ ਅਠਾਈ ਸਰੂਪਾਂ ਦੇ ਚੋਰ ਫੜਾਂਗੇ, ਐਲਾਨ ਕਰਦੇ ਹਾਂ ਇੱਕ ਹਜ਼ਾਰ ਸਰੂਪ ਚੈਨਾ 'ਚ ਛਪ ਕੇ ਅਮਰੀਕਾ ਪਹੁੰਚਿਆ, ਉਹ ਦੋਸ਼ੀਆਂ ਦੇ ਗਲ 'ਚ ਸੰਗਲ ਪਾ ਕੇ ਥਮਲੇ ਨਾਲ ਅਕਾਲ ਤਖਤ ਤੇ ਬੰਨਾਂਗੇ। ਆਖਦੇ ਨੌਜਵਾਨ ਜੇਲ੍ਹਾਂ 'ਚੋਂ ਰਿਹਾ ਕਰਾਵਾਂਗੇ, ਪੰਜਾਬ ਦੇ ਪਾਣੀ, ਧਰਤੀ ਔਰ ਭਵਿੱਖ, ਹੋਂਦ, ਸੁਰੱਖਿਆ ਇਹ ਬਚਾਵਾਂਗੇ, ਨਸ਼ਾ ਮੁਕਤ ਕਰਾਂਗੇ ਪੰਜਾਬ, ਕਰੋ ਐਲਾਨ। ਪਰ ਉਹ ਕਹਿੰਦੇ ਨਹੀਂ। ਦੂਜੇ ਬੰਨੇ ਮੁੱਖ ਮੰਤਰੀ ਕਹਿੰਦਾ ਜੀ ਅਸੀਂ ਜਸ਼ਨ ਨਹੀਂ ਮਨਾਵਾਂਗੇ, ਅਸੀਂ ਬਿਗਲ ਨਹੀਂ ਵਜਾਵਾਂਗੇ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਬਿਗਲ ਵਜਾਓ, ਕਾਰਵਾਈ ਦਾ ਵਜਾਓ, ਬਿਗਲ ਵਜਾਓ, ਆਟਾ ਦਾਲ ਸਕੀਮਾਂ ਦਾ ਨਹੀਂ, ਸਰਕਾਰ ਦਾ ਵਜਾਓ, ਬਿਗਲ ਵਜਾਓ ਜਮਹੂਰੀਅਤ ਦਾ, ਸੰਵਿਧਾਨ ਦਾ, ਕਾਨੂੰਨ ਦਾ, ਤਾਂ ਕਿ ਕਮਜ਼ੋਰ ਨੂੰ ਸੁਰੱਖਿਆ ਮਿਲੇ, ਧਾਕੜਾਂ ਨੂੰ ਅਕਲ ਆ ਜਾਏ। ਇਹ ਕਰਦੇ ਹੋ ਸ਼ਹੀਦੀ ਦਿਹਾੜੇ ਤੇ, ਪਰ ਇੱਧਰ ਜਾਣ ਨੂੰ ਕੋਈ ਰਾਜ਼ੀ ਨਹੀਂ। ਕਿਉਂ? ਸਾਨੂੰ ਤਾਂ ਫ੍ਰੀ ਦਾ ਆਟਾ ਸਿਸਟਮ ਚਾਹੀਦਾ ਨਾ, ਅਸੀਂ ਫਸੇ ਹੋਏ। ਆਓ ਗੁਰਮੁਖੋ, ਆਟਾ ਦਾਲ ਸਕੀਮਾਂ ਛੱਡੋ, ਫ੍ਰੀ ਦੀਆਂ ਯਾਤਰਾਵਾਂ ਛੱਡੋ, ਫ੍ਰੀ ਦੀ ਬਿਜਲੀ ਛੱਡੋ, ਕੀ ਮਿਲੂ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਲੱਗੀ ਹੋਈ ਸੀਸ ਤੇ ਕਲਗੀ ਉਹ ਤੁਹਾਡੇ ਸਿਰ ਤੇ ਲੱਗੂ।
ਬੋਲੇ ਸੋ ਨਿਹਾਲ।
ਇਹ ਦਾਤਾਂ ਪ੍ਰਾਪਤ ਹੋਣਗੀਆਂ, ਮਾਲਕ ਕਿਰਪਾ ਕਰਨ। ਦੂਸਰੀ ਗੱਲ, ਭਾਈ ਹਵਾਰਾ ਜੀ ਦਾ ਨਗਰ ਹੈ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ। ਇੱਕ ਵਾਰੀ ਇੱਥੇ ਅਸੀਂ ਪਹਿਲਾਂ ਵੀ ਆ ਕੇ ਗਏ, ਬੇਬੇ ਨੂੰ ਮਿਲ ਕੇ ਗਏ। ਮੇਰੇ ਨਾਲ ਭਾਈ ਸੁਖਵਿੰਦਰ ਸਿੰਘ ਨਾਗੋਕੇ, ਅਸੀਂ ਸਾਰੀ ਟੀਮ ਇੱਥੇ ਨਗਰ ਚੋਂ ਹੋ ਕੇ ਗਏ। ਹੁਣ ਵੀ ਮੈਂ ਉੱਥੇ ਬੇਬੇ ਨੂੰ ਜਾ ਕੇ ਅਮਰੀਕਾ, ਕੈਨੇਡਾ, ਉੱਥੇ ਅਮਰੀਕਾ 'ਚ ਮਿਲ ਕੇ ਆਇਆ ਜੀ। ਬੇਬੇ ਨੂੰ ਜਦੋਂ ਮਿਲਣ ਗਏ, ਮੰਜੀ ਤੇ ਪਈ ਹੋਈ ਹੈ। ਆਖਿਆ, ਬੇਬੇ ਪੁੱਤ ਨੂੰ ਮਿਲਣ ਨੂੰ ਦਿਲ ਕਰਦਾ?
ਵਾਹਿਗੁਰੂ।
ਤੇ ਅੱਗੋਂ ਕਹਿੰਦੀ, ਹਾਂ ਪੁੱਤ, ਮਾਂ ਦਾ ਤਾਂ ਜੀ ਕਰਦਾ ਹੀ ਹੁੰਦਾ ਹੈ।
ਆਹਾ।
ਤੇ ਨਾਲ ਹੀ ਪਲਟ ਕੇ ਕਹਿੰਦੀ, ਜੀ ਤਾਂ ਕਰਦਾ ਹੈ ਪਰ ਮਜਬੂਰੀਆਂ ਨੇ ਨਾ, ਮਿਲ ਨਹੀਂ ਸਕਦੇ।
ਆਹਾ।
ਮੈਂ ਕਿਹਾ, ਬੇਬੇ ਪੁੱਤਰ ਨੂੰ ਕੁਛ ਕਹਿਣਾ ਹੈ? ਕਹਿੰਦੀ, ਹਾਂ, ਉਹਦੀ ਅਰਦਾਸ ਕਰਿਓ ਤੇ ਉਹਨੂੰ ਕਿਉਂ ਚੜ੍ਹਦੀ ਕਲਾ 'ਚ ਰਹਿਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉੱਥੇ ਵੀ ਭਾਈ ਸੁਖਵਿੰਦਰ ਸਿੰਘ ਨਾਗੋਕੇ ਮੈਨੂੰ ਲੈ ਕੇ ਗਏ, ਅਸੀਂ ਬੇਬੇ ਨੂੰ ਮਿਲ ਕੇ ਆਏ ਹਾਂ। ਮੰਜੀ ਤੇ ਪਈ ਹੋਈ, ਕਹਿੰਦੇ ਕਈ ਦਿਨਾਂ ਤੋਂ ਬੇਬੇ ਬੋਲਦੀ ਨਹੀਂ। ਜਾ ਕੇ ਫਤਿਹ ਬੁਲਾਈ, ਅਰਦਾਸ ਕੀਤੀ, ਸਿੰਘ ਵੇਖ ਕੇ ਤੇ ਬੇਬੇ ਤੇ ਐ ਖਿੜ ਗਈ ਜੀ, ਉੱਠ ਕੇ ਬੈਠਣ ਨੂੰ ਤਿਆਰ ਹੋ ਗਈ। ਮੈਨੂੰ ਕੀ ਹੋਇਆ? ਗੱਲਾਂ ਬਾਤਾਂ ਕੀਤੀਆਂ, ਤੁਸੀਂ ਉੱਥੇ ਵੀ ਆਏ ਸੀ। ਉਹ ਮਾਂ ਦਾ ਜਾਇਆ ਭਾਈ ਜਗਤਾਰ ਸਿੰਘ ਜੀ ਹਵਾਰਾ ਅੱਜ ਉਹਨਾਂ ਦੇ ਨਗਰ ਚ ਆਏ। ਤੇ ਗੁਰਮੁਖੋ, ਭਾਈ ਜਗਤਾਰ ਸਿੰਘ ਹਵਾਰਾ ਮਨੁੱਖੀ ਅਧਿਕਾਰਾਂ ਦਾ ਪਹਿਰੇਦਾਰ ਹੈ, ਜ਼ੁਲਮ ਲਈ ਵੰਗਾਰ ਹੈ, ਜ਼ਾਲਮ ਲਈ ਤਲਵਾਰ ਹੈ। ਤੇ ਬੇਨਤੀ ਕਰਾਂਗਾ ਇੱਥੋਂ ਦੇ ਨੌਜਵਾਨ, ਸਾਡੀਆਂ ਮਾਤਾਵਾਂ, ਭੈਣਾਂ, ਬੱਚੀਆਂ, ਜਿਹੜੀ ਗੱਲ ਬਾਬਾ ਜੀ ਕਹਿ ਗਏ ਨੇ, ਅੰਮ੍ਰਿਤਧਾਰੀ ਹੋਵੋ, ਤੁਹਾਡੇ ਕੱਲੇ ਕੱਲੇ ਦੇ ਵਿੱਚੋਂ ਭਾਈ ਜਗਤਾਰ ਸਿੰਘ ਨਜ਼ਰ ਆਉਣਾ ਚਾਹੀਦਾ। ਇਹ ਉਸ ਨਗਰ ਚੋਂ ਹੈ। ਸਾਡੀਆਂ ਅਕਲਾਂ, ਸਾਡੀਆਂ ਸ਼ਕਲਾਂ ਉਹਨਾਂ ਯੋਧਿਆਂ ਦੇ ਨਾਲ ਮਿਲਣੀਆਂ ਚਾਹੀਦੀਆਂ। ਉਹਨਾਂ ਨੂੰ ਮਾਣ ਹੋਊ, ਕੀ ਹੋਇਆ ਜੇ ਤੁਸੀਂ ਜੇਲ੍ਹਾਂ 'ਚ ਦੇ ਦਿੱਤਾ। ਤੇ ਅੱਜ ਜੇਲ੍ਹਾਂ 'ਚੋਂ ਛੱਡਣ ਵੇਲੇ ਇੱਕ ਉਹ ਲੋਕ ਨੇ ਜਦੋਂ ਸਰਕਾਰ ਵਿੱਚ ਸੀ ਤੇ ਕਹਿੰਦੇ ਸੀ ਸਾਡੇ ਵਾਲਿਆਂ ਨੂੰ ਅੱਤਵਾਦੀ ਤੇ ਵੱਖਵਾਦੀ। ਅੱਜ ਸਰਕਾਰ ਟੁੱਟ ਗਈ, ਅੱਜ ਕਹਿੰਦੇ ਜੀ ਅਸੀਂ ਆਜ਼ਾਦ ਕਰਾਉਣ ਚੱਲੇ ਕਾਫਲਾ ਲੈ ਕੇ। ਤੇ ਜਿਨ੍ਹਾਂ ਦੇ ਨਾਲ ਭਾਈਵਾਲੀ ਸੀ ਉਹ ਅੱਗੋਂ ਕੀ ਕਹਿੰਦੇ? ਪਹਿਲਾਂ ਮਹਿਸੂਸ ਕਰੋ, ਮੰਨੋ ਤੁਸੀਂ ਗੁਨਾਹ ਕੀਤਾ ਹੈ। ਤੇ ਮੈਂ ਪੁੱਛਣਾ ਚਾਹੁੰਦਾ ਹਾਂ, ਗੁਰੂ ਹਰਗੋਬਿੰਦ ਸਾਹਿਬ ਤੇ ਜਦੋਂ ਹਮਲਾ ਕੀਤਾ, ਤੁਸੀਂ ਕਦੇ ਮਤਾ ਪਾਸ ਕੀਤਾ ਵੀ ਉਹ ਗਲਤ ਸੀ? ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੇ ਅੱਜ ਤੱਕ ਮਤਾ ਪਾਸ ਹੋਇਆ ਉਹ ਚੰਦੂ ਨੇ ਗਲਤ ਕੀਤਾ ਹੈ?
ਗੁਰੂ ਗੋਬਿੰਦ ਸਿੰਘ ਸਾਹਿਬ ਭੰਗਾਣੀ ਦਾ ਜੰਗ ਨਜਾਇਜ਼ ਗਲ ਪਾਇਆ, ਨਜਾਇਜ਼ ਚੌਦਾਂ ਜੰਗਾਂ ਗਲ ਪਾਈਆਂ ਗਈਆਂ, ਸਾਹਿਬਜ਼ਾਦੇ ਸ਼ਹੀਦ ਹੋਏ, ਹੁਣ ਤੱਕ ਮਤਾ ਪਾਸ ਕੀਤਾ, ਗਲਤ ਹੋਇਆ। ਉੱਨੀ ਸੌ ਸੰਤਾਲੀ ਚ ਦਸ ਲੱਖ ਪੰਜਾਬੀ ਮਾਰ ਦਿੱਤੇ, ਇੱਜ਼ਤਾਂ ਗਈਆਂ, ਜਾਨ ਗਈ। ਅੱਜ ਤੱਕ ਲੋਕ ਸਭਾ ਵਿਧਾਨ ਸਭਾ ਚ ਮਤਾ ਹੋਇਆ? ਕਿੰਨਾਂ ਦੀਆਂ ਕਰਤੂਤਾਂ ਕਰਕੇ ਗਲਤ ਹੋਇਆ? ਉੱਨੀ ਸੌ ਪਚਵੰਜਾ, ਉੱਨੀ ਸੌ ਅਠੱਤਰ, ਉੱਨੀ ਸੌ ਚੁਰਾਸੀ ਚ ਜੋ ਕੁਝ ਵਾਪਰਿਆ ਹੁਣ ਤੱਕ ਤੁਸੀਂ ਮੰਨਿਆ ਗਲਤ ਹੋਇਆ? ਅਸੀਂ ਸਤਵਾਦੀ ਹੋ ਕੇ ਵੀ ਅੱਤਵਾਦੀ, ਤੁਸੀਂ ਅੱਤਵਾਦੀ ਹੋ ਕੇ ਵੀ ਸਤਵਾਦੀ। ਕਮਾਲ ਹੈ। ਜਦੋਂ ਐਸੇ ਹਾਲਾਤ ਬਣ ਜਾਣ ਤੇ ਫਿਰ ਸਾਡਾ ਫਰਜ਼ ਬਣਦਾ ਹੈ, ਖਾਲਸਾ ਮੇਰੋ ਰੂਪ ਹੈ, ਸਤਿਗੁਰੂ ਕਿਰਪਾ ਕਰੀ। ਭਾਈ ਸੰਗਤ ਸਿੰਘ ਬਣ ਕੇ ਗੜੀ ਉੱਥੇ ਵੀ ਸੰਭਾਲੀ, ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਗੜੀ ਉੱਥੇ ਵੀ ਸੰਭਾਲੀ। ਉਦੋਂ ਬਾਅਦ ਬਾਰਾਂ ਮਿਸਲਾਂ ਸ਼ੇਰੇ ਪੰਜਾਬ, ਅੱਜ ਤੀਕਰ ਪੰਥ ਜਿਹੜਾ ਹੈ ਉਹ ਸਮੇਂ-ਸਮੇਂ ਨਾਲ ਆਪਣੀ ਡਿਊਟੀ ਨਿਭਾਉਂਦਾ ਆ ਰਿਹਾ ਹੈ। ਤੇ ਬੇਨਤੀ ਕਰਦਾ ਭਾਈ ਸਿੱਖੋ ਆਓ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਚੌਥਾ ਸਾਲ ਸ਼ੁਰੂ ਹੋ ਗਿਆ। ਚਾਰ ਸਾਲ ਹੋ ਗਏ ਬੈਠਿਆਂ ਨੂੰ, ਇੱਕ ਸਾਲ ਬੰਦੀ ਸਿੰਘਾਂ ਨੂੰ ਲੱਗੇ ਨੂੰ ਮੋਰਚੇ ਨੂੰ ਹੋ ਗਿਆ। ਆਓ ਸਾਰੇ ਸਿਰ ਜੋੜੀਏ। ਹੁਣ ਪੰਜਾਬ ਦੇ ਲੀਡਰ ਪੰਜਾਬ ਦੀਆਂ ਸਿਆਸੀ ਪਾਰਟੀਆਂ ਛੱਡ ਕੇ ਪੰਜਾਬ ਜਿਤਾਉਣ ਦੀ ਗੱਲ ਕਰੀਏ। ਹੁਣ ਪੰਜਾਬ ਜਿੱਤੂ, ਪੰਥ ਜਿੱਤੂ, ਪੰਥ ਜਿੱਤੂ ਤੇ ਫਿਰ ਸਾਰੇ ਮਸਲੇ ਹੱਲ ਹੋਣਗੇ। ਸਾਰਿਆਂ ਨੂੰ ਜੀਓ ਆਇਆਂ। ਆਓ ਸ਼ਹੀਦ ਭਾਈ ਸੰਗਤ ਸਿੰਘ ਜੀ ਦੇ ਸੀਸ ਮਾਰਗ ਮਾਰਚ ਵਿੱਚ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਸਿੱਖ ਸਦਭਾਵਨਾ ਦਲ ਵੱਲੋਂ, ਸਮੂਹ ਸੇਵਾਦਾਰਾਂ ਵੱਲੋਂ ਜੀਓ ਆਇਆਂ ਆਖਦਾ ਹੈ, ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਸਾਡਾ ਸਿੱਖੀ ਸਰੂਪ, ਸਾਡਾ ਅਸਲੀ ਰੂਪ, ਸਾਨੂੰ ਸਿੱਖ ਹੋਣ ਤੇ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।